ਪਿਆਰੇ ਦੋਸਤੋ, ਕਾਵੇਰੀ ਦਰਿਆ ਦੇ ਉੱਤੇ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਆਪਣੀ ਇੱਕ ਕਵਿਤਾ। ਕੁਝ ਕਰਨ ਦੀ ਜੇਕਰ ਅੰਦਰ ਅੱਗ ਹੋਵੇ, ਕੁਝ ਕਰਨ ਦੀ ਜੇਕਰ ਅੰਦਰ ਅੱਗ ਹੋਵੇ, ਯਕੀਨਨ ਉਸ ਦੇ ਪਿੱਛੇ ਸਾਰਾ ਜੱਗ ਹੋਵੇ। ਕੁਝ ਕਰਨ ਦੀ ਜੇਕਰ ਅੰਦਰ ਅੱਗ ਹੋਵੇ, ਯਕੀਨਨ ਉਸ ਦੇ ਪਿੱਛੇ ਸਾਰਾ ਜੱਗ ਹੋਵੇ। ਭੇਡਾਂ ਦਾ ਅਕਸਰ ਇਹੀ ਸੁਭਾਅ ਹੁੰਦਾ, ਭੇਡਾਂ ਦਾ ਅਕਸਰ ਇਹੀ ਸੁਭਾਅ ਹੁੰਦਾ, ਜਿੱਧਰ ਇੱਕ ਜਾਵੇ ਪਿੱਛੇ ਸਾਰਾ ਵੱਗ ਹੋਵੇ। ਸਾਡੇ ਗੁਰੂ ਨੇ ਦਿੱਤੀ ਸਾਨੂੰ ਪਹਿਚਾਣ ਵੱਖਰੀ, ਸਾਡੇ ਗੁਰੂ ਨੇ ਦਿੱਤੀ ਸਾਨੂੰ ਪਹਿਚਾਣ ਵੱਖਰੀ, ਲੱਖਾਂ ਵਿੱਚ ਵੀ ਚਮਕੇ ਜੇਕਰ ਇੱਕ ਪੱਗ ਹੋਵੇ, ਲੱਖਾਂ ਵਿੱਚ ਵੀ ਚਮਕੇ ਜੇਕਰ ਇੱਕ ਪੱਗ ਹੋਵੇ। ਗੁਰੂ ਦੀ ਮਿਹਰ ਹੋਵੇ ਤਾਂ ਤਰ ਜਾਂਦਾ ਪਾਰ ਜੱਗ ਤੋਂ, ਗੁਰੂ ਦੀ ਮਿਹਰ ਹੋਵੇ ਤਾਂ ਤਰ ਜਾਂਦਾ ਪਾਰ ਜੱਗ ਤੋਂ, ਚਾਹੇ ਹੋਵੇ ਮਲਕ ਭਾਗੋ ਤੇ ਚਾਹੇ ਸੱਜਣ ਠੱਗ ਹੋਵੇ। ਚੰਦਰਾ ਗੁਆਂਢ ਸਾਰੀ ਉਮਰ ਹੈ ਤੰਗ ਕਰਦਾ, ਚੰਦਰਾ ਗੁਆਂਢ ਸਾਰੀ ਉਮਰ ਹੈ ਤੰਗ ਕਰਦਾ, ਕਦੇ ਕਿਸੇ ਔਰਤ ਦਾ ਪਤੀ ਨਾ ਲਾਈ ਲੱਗ ਹੋਵੇ। ਭੈਣਾਂ ਭਾਈਆਂ ਦੇ ਨਾਲ ਹੀ ਬੰਦੇ ਦਾ ਮੁੱਲ ਪੈਂਦਾ, ਭੈਣਾਂ ਭਾਈਆਂ ਦੇ ਨਾਲ ਹੀ ਬੰਦੇ ਦਾ ਮੁੱਲ ਪੈਂਦਾ, ਕੋਈ ਪੁੱਛਦਾ ਨਹੀਂ ਜੇਕਰ ਉਹ ਅਲੱਗ ਥਲੱਗ ਹੋਵੇ। ਕੁਝ ਕਰਨ ਦੀ ਜੇਕਰ ਅੰਦਰ ਅੱਗ ਹੋਵੇ, ਯਕੀਨਨ ਉਸ ਦੇ ਪਿੱਛੇ ਸਾਰਾ ਜੱਗ ਹੋਵੇ, ਯਕੀਨਨ ਉਸ ਦੇ ਪਿੱਛੇ ਸਾਰਾ ਜੱਗ ਹੋਵੇ, ਯਕੀਨਨ ਉਸ ਦੇ ਪਿੱਛੇ ਸਾਰਾ ਜੱਗ ਹੋਵੇ। ਬਹੁਤ ਬਹੁਤ ਧੰਨਵਾਦ।